ਨਮਸਕਾਰ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢਿੰਗੜਾ। ਇਸ ਵੇਲੇ ਦੀ ਜੋ ਤਾਜ਼ਾ ਖਬਰ ਹੈ ਕਿ ਨਕੋਦਰ ਸ਼ਹਿਰ 'ਚ ਕਰਫਿਊ ਲੱਗਾ ਹੋਇਆ ਆ ਔਰ ਮਾਨਯੋਗ ਸਰਦਾਰ ਜਗਬੀਰ ਸਿੰਘ ਜੀ ਬਰਾੜ, ਹਲਕਾ ਇੰਚਾਰਜ ਦੀ ਰਹਿਨੁਮਾਈ ਹੇਠ ਪੁਲਿਸ ਪ੍ਰਸ਼ਾਸਨ ਨੂੰ ਗਰੀਬਾਂ ਦੇ ਲਈ ਰਾਸ਼ਨ ਭੇਟ ਕੀਤਾ ਗਿਆ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ ਦੀ ਇਹ ਖਾਸ ਰਿਪੋਰਟ।
ਜੋ ਦੁਨੀਆ ਦੇ ਵਿੱਚ ਇਹ ਕਰੋਨਾ ਵਾਇਰਸ ਦੀ ਆਫਤ ਆਈ ਹੈ, ਸਾਰੇ ਲੋਕ ਤਕੜੇ ਹੋ ਕੇ ਇਹਨਾਂ ਨਾਲ ਨਜਿੱਠਣ ਲੱਗੇ ਹੋਏ ਹੈ। ਜਿੱਥੇ ਮੈਂ ਭਾਰਤ ਸਰਕਾਰ ਦਾ, ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਅਸੀਂ ਸਾਰੇ, ਔਰ ਉੱਥੇ ਹੀ ਮੈਂ ਦੇਖਿਆ ਕਿ ਸਾਡੀ ਨਕੋਦਰ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਇਹਨੇ ਬਹੁਤ ਜ਼ੋਰ ਲਾਇਆ ਹੋਇਆ ਹੈ, ਦਿਨ ਰਾਤ ਕੰਮ ਕਰ ਰਹੇ ਹੈ ਔਰ ਅਸੀਂ ਔਰ ਸਾਰੇ ਲੋਕ ਐਡਮਿਨਿਸਟ੍ਰੇਸ਼ਨ ਤੋਂ ਇਸ ਗੱਲ ਤੇ ਬਹੁਤ ਖੁਸ਼ ਹੈ। ਸਮਾਜ ਸੇਵੀ ਸੰਸਥਾਵਾਂ ਲੰਗਰ ਲੈ ਕੇ, ਕੱਚੀ ਰਸਦ ਲੈ ਕੇ ਅੱਗੇ ਆ ਰਹੇ ਹੈ। ਜਿਵੇਂ ਸਾਡੇ ਕੋਹਲੀ ਸਾਹਿਬ ਕੌਂਸਲਰ ਖੜੇ ਨੇ, ਇਹਨਾਂ ਨੇ 400 ਪੈਕਟ ਅੱਜ ਦਿੱਤਾ ਲੋਕਾਂ ਨੂੰ ਵੰਡਣ ਦੇ ਲਈ ਔਰ ਜੋ ਇਹਨਾਂ ਦੇ ਸਾਥੀ ਹੈਗੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਮੇਰੀ ਹੱਥ ਜੋੜ ਕੇ ਇੱਕ ਬੇਨਤੀ ਹੈ ਕਿ ਇਹ ਮਾਲ ਸਮਾਨ ਜਿਹੜਾ ਹੈਗਾ, ਇਹ ਜਦੋਂ ਲੋਕਾਂ ਕੋਲੇ ਜਾਂਦਾ ਹੈ, ਇਹ ਅਤੀ ਗਰੀਬ ਕੋਲੇ ਪਹੁੰਚੇ, ਜਿਹਨੂੰ ਨਹੀਂ ਲੋੜ ਗੀ ਉਹ ਨਾ ਲਵੇ। ਉਹਦਾ ਸਮਾਂ ਜਿਵੇਂ ਸਮਾਜ ਸੇਵਾ ਸੰਸਥਾਵਾਂ ਵੰਡ ਰਹੀਆਂ ਸਮਾਨ, ਉਹ ਲੋਕਾਂ ਨੂੰ ਆਪਣੇ ਆਂਢ ਗੁਆਂਢ ਦੇ ਵਿੱਚ ਵੀ ਮਦਦ ਕਰਨ, ਤਾਂ ਕਿ ਇਸ ਆਫਤ ਜਿਹੜੀ ਹੈਗੀ ਹੈ, ਇਹ ਤੋਂ ਆਪਾਂ ਛੁਟਕਾਰਾ ਪਾਈਏ। ਔਰ ਸੋਸ਼ਲ ਡਿਸਟੈਂਸ ਦਾ ਜੋ, ਡਿਸਟੈਂਸਿੰਗ ਦਾ ਜੋ ਇਹ ਦੱਸਿਆ ਗਿਆ ਹੈ, ਇਹ ਰੱਖਣਾ ਅਤੀ ਜ਼ਰੂਰੀ ਹੈ। ਹੁਣ ਮੈਂ ਪਿੱਛੇ ਇੱਕ ਦੱਸ ਕੇ ਆਇਆ, ਸਾਡੇ ਬਲਾਕ ਸੰਮਤੀ ਦੇ ਮੈਂਬਰ ਇਕੱਠੇ ਕੀਤੇ ਸੀਗੇ, ਸਾਰੇ ਅਸੀਂ 6-6 ਫੁੱਟ ਤੇ ਬਿਠਾਏ ਸੀਗੇ। ਉਹਨਾਂ ਨੂੰ ਮੈਂ ਇਹ ਗੱਲ ਆਖਿਆ ਕਿ ਪਿੰਡਾਂ ਦੇ ਵਿੱਚ ਵੀ ਜਿਹੜਾ ਹੈਗਾ ਤੁਸੀਂ ਇਹ ਸੋਸ਼ਲ ਡਿਸਟੈਂਸਿੰਗ, ਕੋਈ ਲੇਬਰ ਕੰਮ ਕਰਦੀ ਹੈ, ਕੋਈ ਹੋਰ ਕਰਦੀ ਹੈ, ਇਹਦੀ ਵੱਧ ਤੋਂ ਵੱਧ ਪਾਲਣਾ ਕੀਤੀ ਜਾਵੇ ਔਰ ਲੋਕਡਾਊਨ ਦੀ ਔਰ ਕਰਫਿਊ ਦੀ ਉਲੰਘਣਾ ਨਾ ਕੀਤੀ ਜਾਵੇ। ਮੈਂ ਦੁਬਾਰਾ ਤੋਂ ਸੰਸਥਾ
ਜਸਕਰਨ ਸਿੰਘ ਤੇ ਸੰਦੀਪ ਸਿੰਘ ਜੀ ਹੇਰਾ ਤੋਂ।
ਜਸਕਰਨ ਸਿੰਘ, ਸੰਦੀਪ ਸਿੰਘ ਜੀ ਹੇਰਾ ਪਿੰਡ ਤੋਂ, ਇਹਨਾਂ ਨੇ ਜੋ ਸਮਾਨ ਲੋਕਾਂ ਨੂੰ ਦਿੱਤਾ ਹੈ, ਮੈਂ ਇਹਨਾਂ ਦੋਨਾਂ ਸਾਡੇ ਸਾਥੀ ਜਿਹੜੇ ਹੈਗੇ ਆ, ਇਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦਾ। Thank you.
Sir, ਜਿਹੜਾ ਪਿੰਡਾਂ ਦੇ ਵਿੱਚ ਉਹ ਵੀ ਰਾਸ਼ਨ ਕੁਝ ਪਹੁੰਚ ਰਿਹਾ ਜੀ?
ਹਰ ਪਿੰਡ ਦੇ ਵਿੱਚ ਰਾਸ਼ਨ ਪਹੁੰਚ ਰਿਹਾ ਹੈ ਔਰ ਮੈਂ ਖਾਸ ਕਰਕੇ ਇੱਥੇ ਜਿਹੜੇ NRI ਭਰਾ ਹੈ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਮੈਂ। ਜਿਵੇਂ ਸਾਡੇ ਕਈ ਪਿੰਡ ਹੈਗੇ ਆ, ਜਿਵੇਂ ਸਾਡੇ ਇੱਕ ਸੁਖਵਿੰਦਰ ਸਿੰਘ ਮੁੱਧ ਹੈਗਾ, ਮੁੱਧਾ ਪਿੰਡ ਤੋਂ, ਉਹਨੇ ਇੱਕ ਆਪਣੀ ਐਪ ਬਣਾਈ ਹੈ ਔਰ NRI ਭਰਾਵਾਂ ਨੇ ਉਹਨੇ ਇੰਨੀ ਮਦਦ ਕੀਤੀ ਹੈ, ਉਸ ਪਿੰਡ ਦੇ ਵਿੱਚ ਸਫੀਸ਼ੀਐਂਟ ਜਿਹੜਾ ਹੈਗਾ ਰਾਸ਼ਨ ਹੈਗਾ। ਔਰ ਉਹਨੇ ਸੁਖਵਿੰਦਰ ਮੁੱਧ ਨੇ ਸਾਨੂੰ ਫੋਨ ਕਰਕੇ ਆਖਿਆ ਕਿ ਬਰਾੜ ਸਾਹਿਬ, ਸਾਡੇ ਪਿੰਡ ਨੂੰ ਰਾਸ਼ਨ ਭੇਜਣ ਦੀ ਕੋਈ ਲੋੜ ਨਹੀਂ, ਸਾਡਾ ਪਿੰਡ ਸੈਲਫ ਸਫੀਸ਼ੀਐਂਟ ਹੈ, ਅਸੀਂ ਆਪੇ ਕਰਾਂਗੇ। ਸੋ ਜਿੱਥੇ NRI ਭਰਾ ਇੰਨੀ ਮਦਦ ਕਰ ਰਹੇ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ NRI ਭਰਾਵਾਂ ਦਾ ਬਹੁਤ ਰਿਣੀ ਹਾਂ, ਜਿਹੜੇ ਆਪਦੇ ਪਿੰਡਾਂ 'ਚ ਇਹ ਕੰਮ ਕਰ ਰਹੇ ਹੈ। ਮੈਂ ਤੁਹਾਨੂੰ ਇਹੀ ਗੱਲ ਆਖੂੰਗਾ ਕਿ NRI ਭਰਾ ਇੰਨੇ ਛਿੰਝ ਮੇਲੇ ਕਰਾਉਂਦੇ ਆ, ਇੰਨੀ ਕਬੱਡੀ ਕਰਾਉਂਦੇ ਆ, ਇਸ ਵਾਰੀ ਜਿਹੜਾ ਹੈਗਾ ਆਪਾਂ ਸਾਰਾ ਕੰਮ ਛੱਡ ਕੇ, ਜਿਵੇਂ ਸਰਕਾਰਾਂ ਸਿਰਫ ਤੇ ਸਿਰਫ ਕਰੋਨਾ ਨਾਲ ਨਿਪਟਣ ਲੱਗੀਆਂ ਹੋਈਆਂ, ਆਪਾਂ ਛਿੰਝ ਛੱਡ ਕੇ, ਮੇਲੇ ਛੱਡ ਕੇ ਇਸ ਵਾਰੀ ਆਹ ਸਾਲ ਜਿਹੜਾ ਹੈਗਾ ਆਪਾਂ 2 ਮਹੀਨੇ ਜਾਂ ਮਹੀਨਾ ਜਿੰਨਾ ਚਿਰ ਹੈਗਾ ਆਪਾਂ ਇਹ ਕਰੋਨਾ ਨਾਲ ਨਿਪਟਣਾ ਹੈ। ਬਾਕੀ ਆਪਾਂ ਹੋਰ ਕਲਚਰ ਪ੍ਰੋਗਰਾਮ, ਮੇਲੇ ਇਹ ਹਜੇ ਨਹੀਂ ਕਰਾਉਣਗੇ ਆਪਾਂ। ਸੋ ਮੈਂ ਦੁਬਾਰਾ NRI ਭਰਾਵਾਂ ਦਾ ਬਹੁਤ ਧੰਨਵਾਦ ਕਰਦਾ।
ਸਰ, ਕੋਈ ਖਾਸ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਖਾਸ ਸੰਦੇਸ਼ ਇਹੀ ਹੈ ਕਿ ਲੋਕਡਾਊਨ ਦੀ ਪਾਲਣਾ ਕੀਤੀ ਜਾਵੇ, ਸੋਸ਼ਲ ਡਿਸਟੈਂਸਿੰਗ ਜਿਹੜੀ ਹੈਗੀ ਹੈ ਇਹਦੀ ਪਾਲਣਾ ਕੀਤੀ ਜਾਵੇ ਔਰ ਘੱਟ ਤੋਂ ਘੱਟ ਜਿਹੜਾ ਹੈਗਾ ਇਹ ਬਾਹਰ ਮੂਵਮੈਂਟ ਆਪਣੀ ਕੀਤੀ ਜਾਵੇ। ਬਹੁਤ ਧੰਨਵਾਦ ਜੀ।